ਉਹ ਕੀ ਗੱਲ ਹੋ ਗਈ ਸਰਦਾਰਨੀਏ, ਨਾਰਾਜ਼ਗੀ ਹੈ ਕੋਈ? ਕਿਉਂ ਸਬਜ਼ੀ ਜ਼ਿਆਦਾ ਰਿੰਨ ਕੇ ਉਹਦੇ ਖੁਰਾਕੀ ਤੱਤ ਨਸ਼ਟ ਕਰੀ ਜਾਨੀ ਏ?
ਤੁਹਾਨੂੰ ਤਾਂ ਸਿਰਫ ਦੂਜਿਆਂ 'ਚ ਨੁਕਸ ਕੱਢਣੇ ਆਉਂਦੇ ਨੇ, ਤੇ ਜਿਹੜੀ ਪਰਾਲੀ ਸਾੜ ਕੇ ਤੁਸੀਂ ਅਣਗਹਿਲੀਆਂ ਕਰਦੇ ਹੋ, ਉਹਨਾਂ ਦਾ ਕੀ?
ਕੀ ਮਤਲਬ?
ਕੱਲ ਟੈਲੀਵਿਜ਼ਨ ਤੇ ਖੇਤੀਬਾੜੀ ਯੂਨੀਵਰਸਿਟੀ ਵਾਲੇ ਦੱਸਦੇ ਸੀ ਕਿ ਪਰਾਲੀ ਸਾੜਨ ਨਾਲ ਨਾਈਟ੍ਰੋਜਨ, ਫਾਸਫੋਰਸ, ਗੰਧਕ ਤੇ ਪੋਟਾਸ਼ ਵਰਗੇ ਜ਼ਰੂਰੀ ਤੱਤ ਨਸ਼ਟ ਹੋ ਜਾਂਦੇ ਨੇ, ਤੇ ਉਹ ਫਿਰ ਹੂੰ।
ਚੱਲ ਠੀਕ ਹੈ ਸਰਦਾਰਨੀਏ, ਨਾ ਹੁਣ ਮੈਂ ਪਰਾਲੀ ਸਾੜਾਂ ਤੇ ਨਾ ਤੇਰੀ ਸਬਜ਼ੀ 'ਚ ਨੁਕਸ ਕੱਢਾਂ। ਉਹ ਖੁਸ਼ ਐ?
ਫਾਸਫੋਰਸ, ਪੋਟਾਸ਼, ਨਾਈਟ੍ਰੋਜਨ ਅਤੇ ਗੰਧਕ ਜਿਹੇ ਕਿੰਨੇ ਤੱਤ ਬੇਲੀਆ, ਐਵੇਂ ਅੱਗ ਲਾ ਕੇ ਕਰਦਾ ਸਵਾਹ, ਕਾਹਤੋਂ ਵਰਤੇ ਨਾ ਆਪਣੀ ਤੂੰ ਮੱਤ ਬੇਲੀਆ। ਹੁਣ ਤੱਤ ਨਾ ਜ਼ਰੂਰੀ ਹੋਰ ਸਾੜ ਓਏ, ਗੱਲ ਮੰਨ ਲੈ, ਐਵੇਂ ਸਿਹਤ ਨਾ ਜ਼ਮੀਨ ਦੀ ਵਿਗਾੜ ਓਏ, ਗੱਲ ਮੰਨ ਲੈ। ਵੀਰਾ ਅੱਗ ਨਾ ਪਰਾਲੀ ਨੂੰ ਲਗਾ ਓਏ, ਗੱਲ ਮੰਨ ਲੈ, ਇਹਨੂੰ ਵਿੱਚ ਹੀ ਜ਼ਮੀਨ ਦੇ ਦੁਆ ਓਏ, ਗੱਲ ਮੰਨ ਲੈ।